ਦੋਸਤੋ, ਇੱਕ ਅਲੀਗੜ੍ਹ ਤੋਂ ਖਬਰ ਸਾਹਮਣੇ ਆ ਰਹੀ ਆ, ਜਿਹੜੀ ਕਿ ਸਭ ਨੂੰ ਹੈਰਾਨ ਕਰਨ ਵਾਲੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਔਰਤ, ਇੱਕ ਮਾਂ ਹੀ, ਜਿਸ ਦੀ ਧੀ ਦਾ ਵਿਆਹ ਹਲੇ ਨੌਂ ਦਿਨ ਪਹਿਲਾਂ ਹੀ ਹੋਣਾ ਸੀ, ਤਾਂ ਜਿਹੜੀ ਮਾਂ ਹੁੰਦੀ ਆ ਉਹ ਆਪਣੇ ਜਵਾਈ ਦੇ ਨਾਲ ਭੱਜ ਜਾਂਦੀ ਆ। ਤਾਂ ਇਹ ਜਿਹੜੀ ਖਬਰ ਆ ਅਲੀਗੜ੍ਹ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਤੁਹਾਨੂੰ ਪਤਾ ਹੈ ਕਿ ਪਹਿਲਾਂ ਤਾਂ ਜਿਹੜੀਆਂ ਮਾਵਾਂ ਹੁੰਦੀਆਂ ਸੀ, ਜਦੋਂ ਉਹਦੀ ਧੀ ਦਾ ਜਨਮ ਹੁੰਦਾ ਸੀ ਤਾਂ ਉਦੋਂ ਹੀ ਆਪਣੀ ਧੀ ਦੇ ਵਿਆਹ ਦੇ ਲਈ ਗਹਿਣਾ ਗੱਟਾ ਅਤੇ ਪੈਸੇ ਇੱਕ ਇੱਕ ਰੁਪਈਆ ਜਿਹੜਾ ਜੋੜਨਾ ਸ਼ੁਰੂ ਕਰ ਦਿੰਦੀਆਂ ਸੀ। ਉਹ ਸੋਚਦੀਆਂ ਹੁੰਦੀਆਂ ਸੀ ਵੀ ਜਦੋਂ ਸਾਡੀਆਂ ਕੁੜੀਆਂ ਜਦੋਂ ਕੁੜੀਆਂ ਦਾ ਵਿਆਹ ਕਰਾਂਗੇ ਤਾਂ ਉਦੋਂ ਤੱਕ ਅਸੀਂ ਜਿਹੜਾ ਗਹਿਣਾ ਗੱਟਾ ਵੀ ਬਣਾ ਲਵਾਂਗੇ ਅਤੇ ਜਦੋਂ ਉਹਨਾਂ ਦਾ ਵਿਆਹ ਹੋਊਗਾ ਤਾਂ ਉਦੋਂ ਸਾਨੂੰ ਜਿਹੜੀ ਪੈਸੇ ਦੀ ਕੋਈ ਵੀ ਮੁਸ਼ਕਲ ਜਿਹੜੀ ਨਾ ਦੇਖਣ ਨੂੰ ਮਿਲੇਗੀ। ਤਾਂ ਉਦੋਂ ਮਾਵਾਂ ਜਿਹੜੀਆਂ ਹੁੰਦੀਆਂ ਸੀ ਤਾਂ ਧੀ ਦੇ ਵਿਆਹ ਦੇ ਸੁਪਨੇ ਦੇਖਣੇ ਸ਼ੁਰੂ ਕਰ ਦਿੰਦੀਆਂ ਸੀ। ਤਾਂ ਅੱਜ ਦੇ ਕਲਯੁੱਗ ਪਹਿਰੇ ਦੇ ਵਿੱਚ ਇੱਕ ਜਿਹੜੀ ਮਾਂ ਹੁੰਦੀ ਆ ਉਹ ਆਪਣੇ ਜਵਾਈ ਦੇ ਨਾਲ ਭੱਜ ਜਾਂਦੀ ਆ। ਤਾਂ ਇਹ ਜਿਹੜੀ ਕਲਯੁਗੀ ਮਾਂ ਏ ਉਹ ਅਲੀਗੜ੍ਹ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ। ਤਾਂ ਦੱਸਿਆ ਇਹ ਜਾ ਰਿਹਾ ਕਿ ਉਹ ਜਿਹੜੀ ਔਰਤ ਆ ਉਸ ਨੇ ਹੀ ਆਪਣੀ ਜਿਹੜੀ ਧੀ ਦੇ ਲਈ ਜਿਹੜਾ ਮੁੰਡਾ ਲੱਭਿਆ ਸੀ। ਤਾਂ ਜਦੋਂ ਉਹ ਮੁੰਡਾ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ ਤਾਂ ਉਹ ਆਪਣੀ ਉਹਦੇ ਉਹਦਾ ਜਿਹੜਾ ਦਿਲ ਸੀ ਆਪਣੀ ਸੱਸ ਦੇ ਉੱਪਰ ਆ ਜਾਂਦਾ ਏ। ਤਾਂ ਦੋਨਾਂ ਨੇ ਪਲੈਨਿੰਗ ਜਿਹੜੀ ਬਣਾ ਲਈ ਗਈ ਸੀ। ਤਾਂ ਜਿਹੜੇ ਉਹ ਜਵਾਈ ਅਤੇ ਸੱਸ ਹੁੰਦੇ ਆ, ਉਹ ਵਿਆਹ ਦੀ ਜਿਹੜੇ ਵਿਆਹ ਦੇ ਆਪਾਂ ਖਰੀਦਦਾਰੀ ਕਰਦੇ ਹਾਂ, ਉਹ ਇਕੱਠੇ ਹੀ ਜਾਂਦੇ ਸੀ। ਤਾਂ ਜਿਹੜੇ ਦੂਜੇ ਪਰਿਵਾਰਕ ਮੈਂਬਰ ਹੁੰਦੇ ਸੀ, ਉਹਨਾਂ ਨੂੰ ਇਹ ਲੱਗਦਾ ਸੀ ਕਿ ਵਿਆਹ ਦੀ ਤਿਆਰੀਆਂ ਕਰਨ ਇਹ ਇਕੱਠੇ ਜਾਂਦੇ ਆ, ਇਕੱਠੇ ਆਉਂਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਇਹ ਸਾਡੇ ਜਿਹੜੇ ਨੱਕ ਦੇ ਥੱਲੇ ਪੂਰੀ ਖੇਡ ਖੇਡ ਰਹੇ ਆ। ਅਤੇ ਕੁਝ ਦਿਨ ਪਹਿਲਾਂ ਹੀ ਜਿਹੜਾ ਜਵਾਈ ਹੁੰਦਾ ਉਹ ਆਪਣੀ ਸੱਸ ਨੂੰ ਜਿਹੜਾ ਫੋਨ ਦਿੰਦਾ ਏ। ਤਾਂ ਉਦੋਂ ਵੀ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ ਵੀ ਇਹ ਜਿਹੜੀ ਗੱਲ ਆ ਨੋਰਮਲੀ ਆ, ਫਿਰ ਕੀ ਹੋ ਗਿਆ ਵੀ ਉਸਨੇ ਉਸਦੇ ਜਵਾਈ ਨੇ ਜੇ ਉਸਦੀ ਸੱਸ ਨੂੰ ਫੋਨ ਦੇ ਦਿੱਤਾ, ਪਰ ਉਹਨਾਂ ਨੂੰ ਇਹਨਾਂ ਦੀ ਪਲੈਨਿੰਗ ਬਾਰੇ ਕੁਛ ਵੀ ਨਹੀਂ ਪਤਾ ਸੀ। ਤਾਂ ਇੱਕ ਦਿਨ ਜਿਹੜਾ ਜਵਾਈ ਆਉਂਦਾ ਏ ਤਾਂ ਉਹ ਘਰ ਵਿੱਚ ਆ ਕੇ ਕਹਿੰਦਾ ਏ ਵੀ ਜਿਹੜੀ ਮੇਰੀ ਸੱਸ ਆ, ਮੈਂ ਉਸ ਦੇ ਨਾਲ ਖਰੀਦਦਾਰੀ ਕਰਨ ਚੱਲਿਆ ਗਾ। ਤਾਂ ਜਦੋਂ ਉਹ ਦੋਨੋਂ ਘਰੋਂ ਬਾਹਰ ਚੱਲ ਜਾਂਦੇ ਆ ਤਾਂ ਉਹਨਾਂ ਦੇ ਜਿਹੜੇ ਫੋਨ ਹੁੰਦੇ ਆ ਉਹ ਬੰਦ ਆਉਣ ਲੱਗ ਜਾਂਦੇ ਆ। ਤਾਂ ਜਿਹੜਾ ਕੁੜੀ ਦਾ ਪਿਤਾ ਹੁੰਦਾ ਏ ਤਾਂ ਉਹ ਸੋਚਦਾ ਏ ਅਤੇ ਉਹਨਾਂ ਦੇ ਜਿਹੜੇ ਘਰ ਵਿੱਚ ਅਲਮਾਰੀ ਹੁੰਦੀ ਆ ਉਹ ਖੋਲ੍ਹ ਕੇ ਦੇਖਦਾ ਏ, ਤਾਂ ਉਸ ਅਲਮਾਰੀ ਦੇ ਵਿੱਚ ਨਾ ਤਾਂ ਕੁੜੀ ਦਾ ਜਿਹੜਾ ਗਹਿਣਾ ਗੱਟਾ ਹੁੰਦਾ ਏ ਨਾ ਉਹ ਹੁੰਦਾ ਏ ਅਤੇ ਨਾ ਹੀ ਉੱਥੇ ਨਗਦੀ ਹੁੰਦੀ ਆ। ਸਾਰਾ ਕੁਛ ਉੱਥੋਂ ਗਾਇਬ ਹੋ ਜਾਂਦਾ ਏ, ਕਿਉਂਕਿ ਜਿਹੜੀ ਉਸ ਕੁੜੀ ਦੀ ਮਾਂ ਹੁੰਦੀ ਆ ਅਤੇ ਉਹ ਜਦੋਂ ਦਾ ਜਵਾਈ ਦੇ ਨਾਲ ਭੱਜ ਜਾਂਦੀ ਆ ਤਾਂ ਜਿਹੜਾ ਕੁੜੀ ਦਾ ਪ- ਪੂਰਾ ਸਮਾਨ ਬਣਾਇਆ ਹੁੰਦਾ ਏ, ਗਹਿਣਾ ਗੱਟਾ ਅਤੇ ਨਗਦੀ, ਉਹ ਸਾਰਾ ਕੁਛ ਚੋਰੀ ਕਰਕੇ ਲੈ ਜਾਂਦੀ ਆ। ਤਾਂ ਇਸ ਤੋਂ ਬਾਅਦ ਜਿਹੜਾ ਕੁੜੀ ਦਾ ਪਿਓ ਹੁੰਦਾ ਏ ਉਹ ਪੁਲਿਸ ਨੂੰ ਜਾ ਕੇ ਇਹ ਪੂਰੀ ਜਿਹੜੀ ਸੂਚਨਾ ਦਿੰਦਾ ਏ, ਐਫ ਆਈ ਆਰ ਜਿਹੜੀ ਆ ਉਹ ਥਾਣੇ ਦੇ ਵਿੱਚ ਦਰਜ ਕਰਵਾਉਂਦਾ। ਤਾਂ ਉਸ ਤੋਂ ਬਾਅਦ ਜਿਹੜੀ ਉੱਥੋਂ ਦੀ ਪੁਲਿਸ ਆ ਉਹ ਜਿਹੜੀ ਕੁੜੀ ਦੀ ਮਾਂ ਏ ਤੇ ਉਹਦਾ ਜਿਹੜਾ ਘਰ ਵਾਲਾ ਹੋਣ ਹੋਣ ਵਾਲਾ ਜਿਹੜਾ ਘਰ ਵਾਲਾ ਗਾ, ਉਹਨਾਂ ਦੀ ਜਿਹੜੀ ਭਾਲ ਕਰਨੀ ਸ਼ੁਰੂ ਕਰ ਦਿੰਦੇ ਆ। ਤਾਂ ਉਹਨਾਂ ਦੀ ਜਿਹੜੇ ਉਹਨਾਂ ਦੀ ਜਿਹੜੀ ਲੋਕੇਸ਼ਨ ਆ, ਉਹਨਾਂ ਨੂੰ ਟਰੈਕ ਕਰਨੀ ਸ਼ੁਰੂ ਕਰ ਦਿੰਦੇ ਆ। ਤਾਂ ਹੁਣ ਇਸ ਨੂੰ ਲੈ ਕੇ ਜੇਕਰ ਕੋਈ ਵੱਡੀ ਜਾਣਕਾਰੀ ਸਾਹਮਣੇ ਨਿਕਲ ਕੇ ਆਏਗੀ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।